ਲਓ ਜੀ, ਆਪਾਂ ਘਰ ਵਿੱਚ ਬਣਾਈ ਹੈ ਆਈਸਕ੍ਰੀਮ, ਬਹੁਤ ਹੀ ਵਧੀਆ, ਬਾਜ਼ਾਰ ਵਰਗੀ ਨਰਮ ਨਰਮ ਤੇ ਟੇਸਟੀ ਜੀ। ਇਹ ਕਿਵੇਂ ਬਣਾਈ ਆ, ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਆ, ਚਲੋ ਜੀ ਅੱਗੇ ਵੀਡੀਓ ਪੂਰੀ ਦੇਖੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਚਾਕਲੇਟ ਆਈਸਕ੍ਰੀਮ। ਇਹਦੇ ਲਈ ਜੀ ਆਪਾਂ ਚਾਕਲੇਟ ਲਈ ਹੈ, ਇਹਦੇ ਛੋਟੇ ਛੋਟੇ ਪੀਸ ਕਰ ਲਏ ਆ, ਇਸ ਤਰ੍ਹਾਂ ਤੋੜ ਲਿਆ ਇਹਨੂੰ। ਇਹ ਜੀ ਆਪਾਂ ਦੁੱਧ ਲਿਆ 0.75 ਲੀਟਰ। ਇੱਧਰ ਜੀ ਆਪਾਂ ਲਿਆ ਕੌਫੀ ਪਾਊਡਰ। ਇੱਧਰ ਲਈ ਜੀ ਆਪਾਂ ਖੰਡ, ਮਿੱਠੇ ਆਪਣੀ ਮਰਜ਼ੀ ਮੁਤਾਬਕ ਪਾਵਾਂਗੇ ਆਪਾਂ। ਇਹ ਲਿਆ ਜੀ ਆਪਾਂ ਕੌਰਨਫਲਾਰ, ਥੋੜਾ ਜਿਹਾ ਇਹ ਪਾਵਾਂਗੇ 2-3 ਚਮਚੇ ਇਹਦੇ ਵਿੱਚ। ਤੇ ਥੋੜਾ ਜਿਹਾ ਦੁੱਧ ਜੀ ਆਪਾਂ ਕੱਚਾ ਕੱਢ ਲਈਏ, ਠੰਡਾ ਦੁੱਧ ਜਿਹੜਾ ਆਪਾਂ ਇਹਦੇ ਵਿੱਚ ਕੱਢ ਲੈਂਦੇ ਆ। ਇੰਨਾ ਕੁ ਦੁੱਧ ਜਿਹੜਾ ਆਪਾਂ ਕੌਲੀ 'ਚ ਕੱਢ ਲਿਆ, ਬਾਕੀ ਦੁੱਧ ਆਪਾਂ ਗਰਮ ਕਰਾਂਗੇ। ਇਹਦੇ 'ਚ ਮੈਂ ਥੋੜਾ ਜਿਹਾ ਪਾਣੀ ਪਾ ਲਿਆ ਸੀ 2 ਚਮਚੇ। ਗੈਸ ਚਾਲੂ ਕਰ ਦਿੰਨੇ ਜੀ ਆਪਾਂ। ਦੁੱਧ ਨੂੰ ਜਿੰਨੇ ਟਾਈਮ 'ਚ ਉਬਾਲਾ ਆਉਂਦਾ, ਓਨੇ ਟਾਈਮ 'ਚ ਹੀ ਆਪਾਂ ਇੱਧਰ ਇਹ ਕੌਫੀ ਪਾਊਡਰ ਪਾਵਾਂਗੇ ਦੁੱਧ ਦੇ ਵਿੱਚ, ਜਿਹੜਾ ਆਪਾਂ ਕੱਚਾ ਦੁੱਧ ਰੱਖਿਆ, ਇਹਨੂੰ ਘੋਲਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਾਂ 2-2.5 ਚਮਚੇ ਇਹਦੇ ਪਾ ਲਏ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਬਹੁਤ ਵਧੀਆ ਘਰ ਵਿੱਚ ਆਪਾਂ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ, ਬਾਜ਼ਾਰ ਨਾਲੋਂ ਵਧੀਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 2-3 ਚਮਚੇ ਕੌਰਨਫਲੋਰ ਦੇ। ਇਹਨੂੰ ਵੀ ਆਪਾਂ ਜਿਹਦੇ 'ਚ ਕੌਫੀ ਪਾਊਡਰ ਘੋਲਿਆ ਸੀ ਉਹਦੇ ਵਿੱਚ ਹੀ ਪਾ ਕੇ ਘੋਲ ਲੈਣਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਭਰ ਕੇ 2 ਚਮਚੇ ਲੈ ਲਿਆ ਪਾਊਡਰ ਦੇ, ਇਹਦੇ ਵਿੱਚ ਹੀ ਘੋਲ ਲੈਣਾ ਇਹਨੂੰ ਚੰਗੀ ਤਰ੍ਹਾਂ। ਤੇ ਉਧਰ ਆਪਣੇ ਦੁੱਧ ਨੂੰ ਵੀ ਉਬਾਲਾ ਆਈ ਜਾਂਦਾ। ਜਿਹੜੀ ਗੰਢ ਬਣ ਜਾਂਦੀ ਨਾ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕੋਈ ਵੀ ਗੰਢ ਨਾ ਹੋਵੇ, ਇਸ ਤਰ੍ਹਾਂ ਚਮਚੇ ਦੇ ਨਾਲ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆਈ ਜਾਂਦਾ, ਇਹਦੇ ਵਿੱਚ ਪਾ ਦੇਣੇ ਆਪਾਂ ਖੰਡ ਆਪਣੇ ਮਿੱਠੇ ਦੇ ਹਿਸਾਬ ਨਾਲ 5 ਤੋਂ 6 ਚਮਚੇ। ਤੇ ਇਹਨੂੰ ਇਸ ਤਰ੍ਹਾਂ ਹਿਲਾਵਾਂਗੇ, ਨਾਲ ਤਾਂ ਆਪਾਂ ਖੰਡ ਆ ਜਿਹੜੀ ਚੰਗੀ ਤਰ੍ਹਾਂ ਖੁਰ ਜੂਗੀ। ਦੁੱਧ ਨੂੰ ਆਪਾਂ ਉਬਾਲਾ ਆਉਣ ਦਿੰਨੇ ਆ ਜੀ। ਉਬਾਲਾ ਆ ਗਿਆ ਜਦੋਂ ਚੰਗੀ ਤਰ੍ਹਾਂ, ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਘੋਲ ਕੇ ਰੱਖਿਆ ਕੌਰਨਫਲੋਰ ਤੇ ਕੌਫੀ ਪਾਊਡਰ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਘੋਲ ਤਿਆਰ ਕਰਕੇ ਰੱਖਿਆ ਸੀਗਾ ਕੌਫੀ ਵਾਲਾ। ਤੇ ਕੌਰਨਫਲੋਰ ਪਾਇਆ ਸੀ ਵਿੱਚ ਜੀ ਘੋਲ ਦੇ ਆਪਾਂ, ਇਹ ਗਾੜ੍ਹਾ ਹੋ ਜੂਗਾ ਇਹਦੇ ਨਾਲ। ਇਸੇ ਤਰ੍ਹਾਂ ਆਪਾਂ ਹਿਲਾਉਂਦੇ ਹੋਏ ਇਹਨੂੰ ਪਕਾਵਾਂਗੇ 2-3 ਮਿੰਟ। ਤੇ ਇਸ ਦੇ ਵਿੱਚ ਪਾ ਦਿੰਦੇ ਜੀ ਆਪਾਂ ਜਿਹੜਾ ਚਾਕਲੇਟ ਰੱਖਿਆ ਸੀ ਆਪਣੀ ਪੀਸ ਕਰਕੇ।
ਲਓ ਜੀ, ਆਪਾਂ ਇਹਨੂੰ 3 ਤੋਂ 4 ਮਿੰਟ ਪਕਾ ਲਿਆ ਤੇ ਆਪਣੀ ਚਾਕਲੇਟ ਵੀ ਖੁਰ ਗਈ ਆ ਤੇ ਗਾੜ੍ਹਾ ਵੀ ਹੋ ਗਿਆ ਦੁੱਧ, ਦੇਖੋ ਆਪਣਾ। ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਦੇ ਹਾਂ, ਗੈਸ ਕਰ ਦਿੰਦੇ ਹਾਂ ਬੰਦ। ਇਹਨੂੰ ਠੰਡਾ ਕਰਕੇ ਜੀ ਆਪਾਂ ਕਿਸੇ ਭਾਂਡੇ ਦੇ ਵਿੱਚ ਹੋਰ ਕੱਢ ਲਾਂਗੇ ਤੇ ਇਹਨੂੰ ਫਰਿੱਜ 'ਚ ਰੱਖ ਦਾਂਗੇ। ਜੇ ਇਸੇ ਬਰਤਨ 'ਚ ਵੀ ਰੱਖ ਸਕਦੇ ਹਾਂ ਆਪਾਂ, ਇਸੇ ਤਰ੍ਹਾਂ ਹੀ, ਆਪਣੀ ਮਰਜ਼ੀ ਆ। ਤੇ ਫਰਿੱਜ 'ਚ ਰੱਖ ਦਾਂਗੇ 1 ਘੰਟੇ ਲਈ, ਇਹ ਠੰਡਾ ਹੋ ਜਾਊਗਾ। ਪਹਿਲਾਂ ਇਹਨੂੰ ਠੰਡਾ ਕਰਾਂਗੇ, ਫਿਰ ਫਰਿੱਜ 'ਚ ਰੱਖਾਂਗੇ 1 ਘੰਟੇ ਲਈ। ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਨੂੰ 1 ਘੰਟੇ ਤੋਂ ਵੱਧ ਹੋ ਗਿਆ ਟਾਈਮ ਫਰਿੱਜ 'ਚ ਰੱਖੇ ਨੂੰ। ਇਹ ਬਿਲਕੁਲ ਠੰਡੀ ਹੋ ਗਈ ਆ, ਦੇਖੋ। ਤੇ ਹੁਣ ਜੀ ਆਪਾਂ ਕੀ ਕਰਨਾ, ਇੱਕ ਇੱਕ ਭਾਂਡਾ ਲੈ ਲਿਆ ਆਪਾਂ ਇਸ ਤਰ੍ਹਾਂ ਖੁੱਲ੍ਹਾ ਤੇ ਇਹਦੇ ਵਿੱਚ ਪਾਵਾਂਗੇ ਬਰਫ਼। ਇਹ 'ਚ ਬਰਫ਼ ਪਾ ਕੇ ਨਾ ਜੀ ਆਪਾਂ ਕਰੀਮ ਫੈਂਟਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਾਂ ਇੱਕ ਹੋਰ ਬਰਤਨ ਰੱਖ ਲਿਆ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਵਿਪ ਕਰੀਮ। ਇਹ ਜੰਮੀ ਹੋਈ ਹੈ ਜੀ ਬਿਲਕੁਲ, ਫਰਿੱਜ ਦੇ ਵਿੱਚ ਰੱਖੀ ਸੀ, ਠੰਡੀ ਹੈ ਪੂਰੀ। ਤੇ ਇਹਨੂੰ ਇਸ ਤਰ੍ਹਾਂ ਪੱਟ ਕੇ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਆਪਾਂ ਦੋ ਢਾਈ ਕੜਛੀਆਂ ਪਾ ਲਈਆਂ ਵਿਪ ਕਰੀਮ ਦੀਆਂ ਤੇ ਹੁਣ ਇਹਨੂੰ ਆਪਾਂ ਮਸ਼ੀਨ ਦੇ ਨਾਲ ਫੈਂਟਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਇਹਨੂੰ ਮਸ਼ੀਨ ਚਲਾ ਕੇ ਤੇ ਆਪਣੀ ਜਿਹੜੀ ਵਿਪ ਕਰੀਮ ਪਾਈ ਸੀ ਇਸ ਤਰ੍ਹਾਂ ਹੋ ਗਈ, ਫੁੱਲ ਵੀ ਗਈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਇਹ ਮਿਕਸਰ ਬਣਾ ਕੇ ਰੱਖਿਆ ਸੀ ਆਪਣਾ ਦੁੱਧ ਵਾਲਾ। ਚਲੋ ਜੀ, ਆਪਾਂ ਦੁਬਾਰਾ ਫੇਰ ਇਹਨੂੰ ਕਰੀਮ ਦੇ ਵਿੱਚ ਪਾ ਕੇ ਮਿਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਫੈਂਟ ਲਿਆ ਇਹਨੂੰ, ਚੰਗੀ ਤਰ੍ਹਾਂ ਮਿਕਸ ਕਰ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਕਿਸੇ ਡੱਬੇ ਦੇ ਵਿੱਚ, ਫਰਿੱਜ ਦੇ ਵਿੱਚ ਰੱਖਣ ਵਾਸਤੇ, ਜੰਮਣ ਵਾਸਤੇ ਆਈਸਕ੍ਰੀਮ। ਲਓ ਜੀ, ਆਪਾਂ ਇਹਨੂੰ ਫਰਿੱਜ ਦੇ ਵਿੱਚ ਸੈੱਟ ਹੋਣ ਲਈ ਰੱਖ ਦਿੰਨੇ ਆ। ਤੇ ਇਹ ਲੈ ਲਿਆ ਮੈਂ ਇੱਕ ਡੱਬਾ, ਇਹ ਪਲਾਸਟਿਕ ਦਾ ਹੀ ਹੈ ਮੇਰੇ ਕੋਲ। ਬਾਕੀ ਆਪਾਂ ਕਿਸੇ ਹੋਰ ਭਾਂਡੇ ਦੇ ਵਿੱਚ ਪਾ ਦਾਂਗੇ। ਇਹਦੇ ਤੇ ਆਪਾਂ ਇਹ ਸਿਲਵਰ ਵਾਲਾ ਪੇਪਰ ਲਾ ਦਾਂਗੇ ਜੀ, ਚੰਗੀ ਤਰ੍ਹਾਂ ਕਵਰ ਕਰ ਦਾਂਗੇ।
ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰਤਾ ਤੇ ਇਹਦੇ ਉੱਪਰ ਲਾ ਦਾਂਗੇ ਇਹਦਾ ਢੱਕਣ। ਤੇ ਹੁਣ ਆਪਾਂ ਫਰਿੱਜ ਦੇ ਖਾਨੇ 'ਚ, ਬਰਫ਼ ਵਾਲੇ 'ਚ ਰੱਖ ਦਾਂਗੇ ਇਹਨੂੰ ਸੈੱਟ ਹੋਣ ਲਈ 7-8 ਘੰਟੇ। ਤੇ ਉਸ ਤੋਂ ਬਾਅਦ ਜਦੋਂ ਜੰਮ ਗਈ, ਫਿਰ ਤੁਹਾਨੂੰ ਦਿਖਾਵਾਂਗੇ ਆਪਣੀ ਆਈਸਕ੍ਰੀਮ ਕਿਹੋ ਜਿਹੀ ਬਣੀ। ਲਓ ਜੀ, ਆਪਣੀ ਆਈਸਕ੍ਰੀਮ ਆਪਾਂ ਫਰਿੱਜ ਚੋਂ ਕੱਢ ਲਈ ਹੈ ਬਾਹਰ। 7-8 ਘੰਟੇ ਆਪਾਂ ਫਰਿੱਜ ਦੇ ਵਿੱਚ ਰੱਖੀ ਸੀਗੀ, ਯਾਨੀ ਕਿ ਪੂਰੀ ਰਾਤ ਹੀ ਲੰਘ ਗਈ ਜੀ। ਤੇ ਹੁਣ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ। ਆ ਦੇਖੋ, ਬਹੁਤ ਹੀ ਵਧੀਆ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ। ਲਓ ਜੀ, ਬਿਲਕੁਲ ਸੈੱਟ ਹੋ ਗਈ ਆ ਦੇਖੋ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢਦੇ ਆ। ਬਹੁਤ ਵਧੀਆ ਬਣੀ ਹੈ ਜੀ। ਲਓ ਜੀ, ਆਪਾਂ ਪਲੇਟ ਦੇ ਵਿੱਚ ਕੱਢ ਲਈ ਆ ਤੇ ਬਹੁਤ ਹੀ ਵਧੀਆ ਨਰਮ ਨਰਮ ਬਣ ਕੇ ਤਿਆਰ ਹੋਈ ਆ। ਦੇਖੋ ਤੁਸੀਂ, ਬਿਲਕੁਲ ਬਾਜ਼ਾਰ ਵਰਗੀ ਚਾਕਲੇਟ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ ਆਪਣੇ ਘਰ ਵਿੱਚ। ਤੇ ਹਾਂਜੀ, ਆਪਾਂ ਇਹਦੇ ਉੱਤੇ ਪਾਵਾਂਗੇ ਚਾਕਲੇਟ ਸਿਰਪ। ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੈ ਜੀ। ਜਿਹੜੀ ਬਾਕੀ ਬਚੀ ਸੀ, ਅਸੀਂ ਖਾ ਲਈ ਸੀਗੀ। ਲਓ ਜੀ, ਚਾਕਲੇਟ ਆਈਸਕ੍ਰੀਮ ਬਣ ਕੇ ਆਪਣੀ ਤਿਆਰ ਆ ਘਰ ਵਿੱਚ। ਠੰਡੀ ਠੰਡੀ ਗਰਮੀ ਲਈ ਸਪੈਸ਼ਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਬਾਜ਼ਾਰ ਨਾਲੋਂ ਵੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੇ ਤੁਸੀਂ ਵੀ ਘਰ ਵਿੱਚ ਜ਼ਰੂਰ ਬਣਾਇਓ, ਬੱਚਿਆਂ ਨੂੰ ਖਿਲਾਇਓ। ਇੰਨੀ ਟੇਸਟੀ ਬਣੀ ਹੈ ਨਾ, ਬਹੁਤ ਹੀ ਵਧੀਆ ਜ਼ਿਆਦਾ ਬਣੀ ਆ, ਕਿਉਂਕਿ ਜ਼ਿਆਦਾ ਸਮਾਨ ਦੀ ਜ਼ਰੂਰਤ ਵੀ ਨਹੀਂ ਹੈਗੀ ਆਪਾਂ ਨੂੰ। ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।